ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਇੱਕ ਸਿਲਾਈ ਦਾ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਬਣਾਉਣ ਵਿੱਚ ਬਹੁਤ ਸੌਖਾ। ਆਪਾਂ ਇਹਨੂੰ ਮੱਖੀ ਵਾਲਾ ਡਿਜ਼ਾਈਨ ਵੀ ਕਹਿ ਸਕਦੇ ਆ। ਇਹ ਪੰਜ ਕੁੰਡਿਆਂ ਦਾ ਡਿਜ਼ਾਈਨ ਆ। ਇਹ ਬਹੁਤ ਹੀ ਸੋਹਣਾ ਬਣਦਾ ਵਾ। ਆਪਾਂ ਪੰਜ ਪੰਜ ਦੇ ਹਿਸਾਬ ਨਾਲ ਇਹ ਕੁੰਡੇ ਪਾਏ ਆ ਤੇ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਆ। ਹੁਣ ਆਪਾਂ ਇਹ ਡਿਜ਼ਾਈਨ ਆਪਾਂ ਪਹਿਲਾਂ ਦੋ ਸਲਾਈਆਂ ਆਪਾਂ ਸਿੱਧੀਆਂ ਤੇ ਪੁੱਠੀਆਂ ਚੜਾਵਾਂਗੇ। ਪਹਿਲਾਂ ਇਸ ਤਰ੍ਹਾਂ ਇੱਕ ਸਿੱਧੀ ਸਿਲਾਈ ਚੜਾਵਾਂਗੇ, ਵੇਖੋ। ਇਹ ਡਿਜ਼ਾਈਨ ਬਣਾਉਣ ਵਿੱਚ ਬਹੁਤ ਸੋਹਣਾ ਤੇ ਬਹੁਤ ਸੌਖਾ ਵਾ। ਇਹਨੂੰ ਆਪਾਂ ਮੱਖੀ ਵਾਲਾ ਡਿਜ਼ਾਈਨ ਵੀ ਕਹਿੰਦੇ ਆ। ਇਹ ਆਪਣੀ ਸਿੱਧੀ ਸਿਲਾਈ ਕੰਪਲੀਟ ਹੋ ਗਈ। ਆਪਾਂ ਬੈਕ ਸਿਲਾਈ ਤੇ ਆ ਗਏ। ਆਪਾਂ ਬੈਕ ਸਿਲਾਈ ਵੀ ਇਸ ਤਰ੍ਹਾਂ ਪੁੱਠੀ ਬਣਾਉਣੀ ਹੈ। ਆਪਣੀ ਇੱਕ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ। ਹੁਣ ਆਪਾਂ ਇਹ ਇੱਕ ਸਿਲਾਈ ਦਾ ਡਿਜ਼ਾਈਨ, ਆਪਾਂ ਪਹਿਲਾਂ ਇੱਕ ਕੁੰਡਾ ਇਸ ਤਰ੍ਹਾਂ ਉਤਾਰ ਲਿਆ, ਫਿਰ ਆਪਾਂ ਇੱਕ ਕੁੰਡਾ ਬੁਣ ਲਿਆ, ਇਹ ਦੋ ਕੁੰਡੇ ਬੁਣ ਲਏ। ਹੁਣ ਆਪਾਂ ਤਿੰਨ ਕੁੰਡੇ ਜਿਹੜੇ ਆ, ਇਸ ਤਰ੍ਹਾਂ ਤਿੰਨਾਂ ਕੁੰਡਿਆਂ ਦਾ, ਆ ਵੇਖੋ, ਇਸ ਤਰ੍ਹਾਂ ਸਿੱਧਾ ਕਰਕੇ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਸਿੱਧਾ, ਫਿਰ ਆਪਾਂ ਇਸ ਤਰ੍ਹਾਂ ਇਹਨੂੰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਵਲ ਪਾਉਣਾ, ਫਿਰ ਆਪਾਂ ਇਧਰੋਂ ਫਿਰ ਇੱਕ ਕੁੰਡਾ ਸਿੱਧਾ ਕੱਢਣਾ। ਆ ਵੇਖੋ, ਇਹ ਆਪਣਾ ਤਿੰਨ ਕੁੰਡਿਆਂ ਦਾ ਡਿਜ਼ਾਈਨ ਬਣ ਗਿਆ। ਆ ਵੇਖੋ, ਹੁਣ ਫਿਰ ਇਸ ਤਰ੍ਹਾਂ ਆਪਾਂ ਦੋ ਕੁੰਡੇ ਆਪਾਂ ਸਿੱਧੇ ਬੁਣ ਲੈਣੇ। ਫਿਰ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਤਿੰਨਾਂ ਕੁੰਡਿਆਂ ਤੋਂ ਇਸ ਤਰ੍ਹਾਂ ਇਸ ਤਰ੍ਹਾਂ ਸਿਲਾਈ ਕੱਢੀ, ਇੱਕ ਕੁੰਡਾ ਸਿੱਧਾ ਚੜ੍ਹਾ ਲਿਆ। ਫਿਰ ਆਪਾਂ ਇਸ ਤਰ੍ਹਾਂ ਇਹਨੂੰ ਆਪਾਂ ਇਸ ਤਰ੍ਹਾਂ ਵਲ ਪਾਇਆ, ਫਿਰ ਆਪਾਂ ਇੱਕ ਕੁੰਡਾ ਫਿਰ ਸਿੱਧਾ ਬੁਣਿਆ। ਆਹ ਵੇਖੋ, ਹੁਣ ਇਹ ਆਪਣੇ ਤਿੰਨ ਕੁੰਡੇ ਬਣ ਗਏ। ਫਿਰ ਆਪਾਂ ਦੋ ਕੁੰਡੇ ਇਸ ਤਰ੍ਹਾਂ ਸਿੱਧੇ ਬਣਾ ਲਏ। ਫਿਰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ, ਫਿਰ ਇਸ ਤਰ੍ਹਾਂ, ਆਹ ਵੇਖੋ, ਇਸ ਤਰ੍ਹਾਂ, ਆਪਣੇ ਤਿੰਨ ਕੁੰਡੇ ਬਣ ਗਏ। ਦੋ ਕੁੰਡੇ ਸਿੱਧੇ ਬਣਾ ਲਏ। ਫਿਰ ਆਪਾਂ ਇਸ ਤਰ੍ਹਾਂ ਤਿੰਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਅੱਗੋਂ ਦੀ ਸਿਲਾਈ ਕਰਕੇ ਇਸ ਤਰ੍ਹਾਂ, ਫਿਰ ਆਪਾਂ ਇਸ ਤਰ੍ਹਾਂ ਵਲ ਪਾਇਆ, ਫਿਰ ਇੱਕ ਕੁੰਡਾ ਇਸ ਤਰ੍ਹਾਂ, ਇਸ ਤਰ੍ਹਾਂ, ਫਿਰ ਦੋ ਕੁੰਡੇ ਸਿੱਧੇ, ਫਿਰ ਆਪਾਂ ਤਿੰਨਾਂ ਕੁੰਡਿਆਂ ਨੂੰ ਫਿਰ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ। ਆਪਣੇ ਤਿੰਨ ਕੁੰਡੇ ਫਿਰ ਬਣ ਗਏ। ਦੋ ਕੁੰਡੇ ਜਿਸ ਤਰ੍ਹਾਂ ਆਪਾਂ ਪਹਿਲਾਂ ਬੁਣੇ ਸੀ, ਉਸ ਤਰ੍ਹਾਂ ਦੋ ਕੁੰਡੇ ਸਿੱਧੇ ਬੁਣ ਲਏ। ਹੁਣ ਆਪਾਂ ਬੈਕ ਸਿਲਾਈ ਆ ਗਏ। ਫਿਰ ਆਪਾਂ ਬੈਕ ਸਿਲਾਈ ਇਸ ਤਰ੍ਹਾਂ ਸਾਰੀ ਪੁੱਠੀ ਬਣਾ ਲੈਣੀ ਹੈ। ਇਹ ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ ਤੇ ਬਹੁਤ ਸੋਹਣਾ ਇੱਕ ਸਿਲਾਈ ਦਾ ਡਿਜ਼ਾਈਨ ਆ ਤੇ ਪੰਜ ਕੁੰਡਿਆਂ ਦਾ ਡਿਜ਼ਾਈਨ ਆ। ਇਹ ਆਪਣੀ ਬੈਕ ਸਿਲਾਈ ਕੰਪਲੀਟ ਹੋ ਗਈ। ਇਸ ਤਰ੍ਹਾਂ ਫਿਰ ਆਪਾਂ ਇਹ ਦੋ ਸਿਲਾਈਆਂ ਦਾ ਡਿਜ਼ਾਈਨ ਹੈ, ਦੋ ਤਿੰਨਾਂ ਸਿਲਾਈਆਂ ਦਾ, ਵੇਖੋ ਕਿੰਨਾ ਸੋਹਣਾ ਡਿਜ਼ਾਈਨ ਲੱਗਦਾ ਹੈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।